ਭਾਰਤ ਵਿੱਚ ਅਮਰੀਕੀ ਐਂਬੈਸੀ ਅਤੇ ਸਾਰੇ ਕੌਂਸੂਲੇਟ ਬੰਦ ਹਨ। ਦਿੱਲੀ, ਮੁੰਬਈ, ਚੇਨਈ, ਹੈਦਰਾਬਾਦ, ਬੈਂਗਲੁਰੂ ਅਤੇ ਕੋਲਕਾਤਾ ਦੇ ਵਿੱਚ ਅਮਰੀਕੀ ਦਫ਼ਤਰ ਅੱਜ ਤੋਂ ਕੁਝ ਦਿਨਾਂ ਲਈ ਕੰਮ ਨਹੀਂ ਕਰਨਗੇ। ਇਸ ਕਾਰਨ ਵੀਜ਼ਾ, ਪਾਸਪੋਰਟ ਤੇ ਹੋਰ ਕੌਂਸੂਲਰ ਸੇਵਾਵਾਂ ਨਹੀਂ ਮਿਲਣਗੀਆਂ। ਜਾਣਕਾਰੀ ਮੁਤਾਬਕ ਇਹ ਸੇਵਾਵਾਂ ਛੱਬੀ ਦਸੰਬਰ ਤੋਂ ਬਾਅਦ ਮੁੜ ਸ਼ੁਰੂ ਹੋਣਗੀਆਂ।
ਭਾਰਤ ਵਿੱਚ ਅਮਰੀਕੀ ਐਂਬੇਸੀ ਅਤੇ ਸਾਰੇ ਅਮਰੀਕੀ ਕੌਂਸੂਲੇਟ ਕੁਝ ਦਿਨਾਂ ਲਈ ਬੰਦ ਕਰ ਦਿੱਤੇ ਗਏ ਹੈ, ਜਿਸ ਕਾਰਨ ਆਮ ਲੋਕਾਂ ਨੂੰ ਕਾਫੀ ਅਸੁਵਿਧਾ ਹੋ ਸਕਦੀ ਹੈ। ਦਿੱਲੀ ਵਿੱਚ ਸਥਿਤ ਅਮਰੀਕੀ ਦੂਤਾਵਾਸ ਦੇ ਨਾਲ-ਨਾਲ ਮੁੰਬਈ, ਚੇਨਈ, ਹੈਦਰਾਬਾਦ, ਬੈਂਗਲੁਰੂ ਅਤੇ ਕੋਲਕਾਤਾ ਵਿੱਚ ਮੌਜੂਦ ਸਾਰੇ ਅਮਰੀਕੀ ਕੌਂਸੂਲੇਟ ਇਸ ਸਮੇਂ ਦੌਰਾਨ ਕੋਈ ਵੀ ਆਮ ਕੰਮ ਨਹੀਂ ਕਰੇਗਾ। ਇਸ ਬੰਦ ਨਾਲ ਸਿੱਧਾ ਅਸਰ ਉਹਨਾਂ ਲੋਕਾਂ ਤੇ ਪੈ ਰਿਹਾ ਹੈ ਜੋ ਅਮਰੀਕਾ ਜਾਣ ਲਈ ਵੀਜ਼ਾ ਲੈਣਾ ਚਾਹੁੰਦੇ ਸਨ ਜਾਂ ਜਿਨ੍ਹਾਂ ਦੀ ਵੀਜ਼ਾ ਇੰਟਰਵਿਊ ਦੀ ਤਾਰੀਖ ਨਜ਼ਦੀਕ ਸੀ। ਇਸ ਤੋਂ ਇਲਾਵਾ ਪਾਸਪੋਰਟ ਨਾਲ ਜੁੜੇ ਕੰਮ, ਦਸਤਾਵੇਜ਼ਾਂ ਦੀ ਜਾਂਚ, student visa, work visa, tourist visa ਅਤੇ ਪਰਿਵਾਰਾਂ ਨਾਲ ਮਿਲਣ ਵਾਲੇ ਵੀਜ਼ਿਆਂ ਦੀ ਪ੍ਰਕਿਰਿਆ ਵੀ ਅਸਥਾਈ ਤੌਰ ਤੇ ਰੋਕ ਦਿੱਤੀ ਗਈ ਹੈ। ਇਹ ਸਾਰਾ ਬੰਦ ਅਮਰੀਕਾ ਵਿੱਚ ਸਰਕਾਰੀ ਛੁੱਟੀਆਂ ਹੋਣ ਕਰਕੇ ਕੀਤਾ ਗਿਆ ਹੈ, ਜਿਸ ਕਾਰਨ ਅਮਰੀਕੀ ਸਰਕਾਰ ਦੇ ਕੋਈ ਦਫ਼ਤਰ ਸਿਰਫ ਭਾਰਤ ਵਿੱਚ ਹੀ ਨਹੀਂ, ਸਗੋਂ ਹੋਰ ਦੇਸ਼ਾਂ ਵਿੱਚ ਵੀ ਕੁਝ ਦਿਨਾਂ ਲਈ ਬੰਦ ਰਹਿਣਗੇ। ਜਿਹੜੇ ਵਿਦਿਆਰਥੀ ਅਮਰੀਕਾ ਪੜ੍ਹਾਈ ਕਰਨ ਦੀ ਤਿਆਰੀ ਕਰ ਰਹੇ ਹਨ, ਜਿਹੜੇ ਨੌਜਵਾਨ ਨੌਕਰੀਆਂ ਲਈ ਅਮਰੀਕਾ ਜਾਣਾ ਚਾਹੁੰਦੇ ਹਨ ਜਾਂ ਜਿਹੜੇ ਲੋਕ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਦੀ ਯੋਜਨਾ ਬਣਾ ਰਹੇ ਸਨ, ਉਹਨਾਂ ਨੂੰ ਹੁਣ ਕੁਝ ਦਿਨਾਂ ਦੀ ਉਡੀਕ ਕਰਨੀ ਪਵੇਗੀ। ਅਮਰੀਕੀ ਅਧਿਕਾਰੀਆਂ ਵੱਲੋਂ ਇਹ ਸਪਸ਼ਟ ਕੀਤਾ ਗਿਆ ਹੈ ਕਿ ਇਹ ਬੰਦ ਸਿਰਫ ਥੋੜ੍ਹੇ ਸਮੇਂ ਲਈ ਹੈ ਅਤੇ ਛੱਬੀ ਦਸੰਬਰ ਤੋਂ ਬਾਅਦ ਅਮਰੀਕੀ ਐਂਬੇਸੀ ਅਤੇ ਕੌਂਸੂਲੇਟ ਮੁੜ ਖੁੱਲ੍ਹ ਜਾਣਗੇ, ਜਿਸ ਤੋਂ ਬਾਅਦ ਸਾਰੀਆਂ ਆਮ ਕੌਂਸੂਲੇਟ ਸੇਵਾਵਾਂ ਪਹਿਲਾਂ ਵਾਂਗ ਫਿਰ ਤੋਂ ਸ਼ੁਰੂ ਹੋ ਜਾਣਗੀਆਂ। ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਆਪਣੀਆਂ ਅਪਾਇੰਟਮੈਂਟਾਂ ਅਤੇ ਯਾਤਰਾ ਦੀ ਯੋਜਨਾ ਨੂੰ ਥੋੜ੍ਹਾ ਅੱਗੇ ਪਿੱਛੇ ਕਰ ਲਿਆ ਜਾਵੇ ਅਤੇ ਅਗਲੀ ਜਾਣਕਾਰੀ ਲਈ ਅਮਰੀਕੀ ਐਂਬੇਸੀ ਦੀ ਅਧਿਕਾਰਕ ਯੋਜਨਾਵਾਂ ਤੇ ਨਜ਼ਰ ਬਣਾਈ ਰੱਖੀ ਜਾਵੇ।